ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ cryptocurrency ਦੀ। ਅੱਜ ਕੱਲ ਹਰ ਕੋਈ cryptocurrency ਦੀ ਗੱਲ ਕਰ ਰਿਹਾ। ਤੁਸੀਂ ਦੇਖਿਆ ਹੋਣਾ ਲੋਕੀ ਇੰਨੇ ਇੰਨੇ ਚਾਰਟ ਦਿਖਾਉਂਦੇ ਆ, ਆਪਾਂ ਇੰਨੇ ਪੈਸੇ ਕਮਾ ਲਏ, ਇੰਨੇ ਪੈਸੇ ਕਮਾ ਲਏ। ਅਕਸਰ ਤੁਸੀਂ ਨਾਮ ਸੁਣੇ ਹੋਣਗੇ ਬਿਟਕੋਇਨ, ethereum, ਡੋਜਕੋਇਨ ਤੇ ਸ਼ਿਬਾ ਇਨੂ। ਤੁਹਾਨੂੰ ਅੱਜ ਦੱਸਦੇ ਆ ਵੀ ਇਹ ਹੈ ਕੀ, ਇਹ ਚੀਜ਼ ਕੰਮ ਕਿੱਦਾਂ ਕਰਦੀ ਆ, ਇਹ ਡਿਜੀਟਲ ਕਰੰਸੀ ਚੀਜ਼ ਕੀ ਆ। ਅੱਜ ਅਸੀਂ ਇਸ ਵੀਡੀਓ 'ਚ cryptocurrency ਦੀ A B C ਸਿੱਖਾਂਗੇ, ਹਨਾ, ਤੇ ਆਪਣੀ ਪੰਜਾਬੀ ਯੂਥ ਨੂੰ ਇਸ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਇਹ ਟੈਕਨੋਲੋਜੀ ਸਾਡੇ ਫਿਊਚਰ ਨੂੰ ਚੇਂਜ ਕਰ ਸਕਦੀ ਆ। ਤਾਂ ਮਿੱਤਰੋ, ਹਰ ਇੱਕ ਚੀਜ਼ ਦੇ ਫਾਇਦੇ ਅਤੇ ਨੁਕਸਾਨ ਹੁੰਦੇ ਆ। ਹੁਣ ਆਪਾਂ ਗੱਲ ਕਰਾਂਗੇ cryptocurrency ਦੇ ਕੁਝ ਫਾਇਦਿਆਂ ਦੀ। ਤੇ ਕ੍ਰਿਪਟੋ ਦਾ ਜਿਹੜਾ ਪਹਿਲਾ ਫਾਇਦਾ ਹੈਗਾ, ਉਹ ਹੈਗਾ ਆ ਇਹ ਡੀਸੈਂਟਰਲਾਈਜ਼ਡ ਆ। ਇਹਨੂੰ ਕੋਈ ਵੀ ਸਰਕਾਰ ਤੇ ਕੋਈ ਵੀ ਬੈਂਕ ਕੰਟਰੋਲ ਨਹੀਂ ਕਰ ਰਿਹਾ। ਇਹਦਾ ਦੂਜਾ ਫਾਇਦਾ ਆ ਕਿ ਤੁਸੀਂ ਇਹਨੂੰ ਯੂਜ਼ ਕਰਕੇ ਦੁਨੀਆ ਦੇ ਕਿਸੇ ਵੀ ਕੋਨੇ 'ਚ ਪੈਸੇ ਭੇਜ ਸਕਦੇ ਹੋ ਜਾਂ ਪੈਸੇ ਮੰਗਵਾ ਸਕਦੇ ਹੋ, ਤੇ ਉਹ ਵੀ ਬੜੇ ਸਿਕਿਉਰ ਤਰੀਕੇ ਨਾਲ, ਕਿਉਂਕਿ ਇਹ ਬਲੋਕਚੇਨ ਟੈਕਨੋਲੋਜੀ ਤੇ ਬਣੀ ਹੋਈ ਆ, ਜਿਸ ਕਰਕੇ ਇਹ ਬਹੁਤ ਜ਼ਿਆਦਾ ਸਿਕਿਉਰ ਆ। ਤੇ ਲਾਸਟ ਗੱਲ ਉਹ ਹੈਗੀ ਆ ਟਰਾਂਸਪੇਰੈਂਸੀ। cryptocurrency ਦੇ ਜਿੰਨੇ ਵੀ ਟ੍ਰਾਂਜੈਕਸ਼ਨ ਨੇ, ਉਹ ਸਾਰੇ ਪਬਲਿਕ ਰਿਕਾਰਡ ਤੇ ਹੁੰਦੇ ਹਨ। ਤਾਂ ਮਿੱਤਰੋ, ਹੁਣ ਆਪਾਂ ਗੱਲ ਕਰਾਂਗੇ cryptocurrency ਦੇ ਨੁਕਸਾਨ ਕੀ ਕੀ ਨੇ। ਜਿਹੜਾ ਪਹਿਲਾ ਨੁਕਸਾਨ cryptocurrency ਦਾ ਹੈਗਾ, ਉਹ ਹੈਗਾ ਇਹ ਬਹੁਤ ਜ਼ਿਆਦਾ ਵੋਲਾਟਾਈਲ ਮਾਰਕੀਟ ਆ, ਜਿਹਦਾ ਮਤਲਬ ਇਹ ਆ ਕਿ ਇਹ ਬਹੁਤ ਜ਼ਿਆਦਾ ਉੱਤੇ ਥੱਲੇ ਹੁੰਦੀ ਆ। ਇਹ ਮਾਰਕੀਟ ਦਿਨ 'ਚ ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ ਅੱਸੀ ਪਰਸੈਂਟ ਉੱਤੇ ਵੀ ਚਲੀ ਜਾਂਦੀ ਆ ਤੇ ਸੌ ਸੌ ਪਰਸੈਂਟ ਸੇਮ ਡੇ ਥੱਲੇ ਵੀ ਡਿੱਗ ਜਾਂਦੀ ਆ। ਤੇ ਦੂਜੀ ਗੱਲ, ਇਹਦਾ ਨੁਕਸਾਨ ਇਹ ਆ ਕਿ ਇਹ ਬਹੁਤ ਜ਼ਿਆਦਾ ਕੰਪਲੈਕਸ ਆ, ਜਿਹਦੇ ਕਰਕੇ ਇਹਨੂੰ ਸਮਝਣਾ ਥੋੜਾ ਜਿਹਾ ਮੁਸ਼ਕਲ ਆ। ਇਹਨਾਂ ਚੀਜ਼ਾਂ ਕਰਕੇ ਜਿਹੜੀ ਆਪਣੀ ਇਨਵੈਸਟਮੈਂਟ ਆ, ਉਹਦਾ ਥੋੜਾ ਜਿਹਾ ਰਿਸਕ ਵੱਧ ਜਾਂਦਾ, ਜਿਹਦੇ ਨਾਲ ਸਕੈਮ ਹੋਣ ਦਾ ਡਰ ਵੀ ਬਹੁਤ ਜ਼ਿਆਦਾ ਵੱਧ ਜਾਂਦਾ। ਤੇ cryptocurrency 'ਚ ਹਮੇਸ਼ਾ ਓਨਾ ਕੁ ਪੈਸਾ ਲਾਓ ਜਿੰਨਾ ਕੁ ਪੈਸਾ ਜੇ ਤੁਹਾਡਾ ਬਰਬਾਦ ਵੀ ਹੋ ਜੇ ਤਾਂ ਤੁਹਾਨੂੰ ਕੋਈ ਫਰਕ ਨਾ ਪਵੇ। ਇੱਕ ਤੁਸੀਂ ਇਹਨੂੰ ਆਪਣੀ ਇਨਵੈਸਟਮੈਂਟ ਤੌਰ ਤੇ ਮੰਨ ਸਕਦੇ ਹੋ, ਪਰ ਇਹਦੇ 'ਚ ਆਪਣਾ ਸਾਰਾ ਪੈਸਾ ਕਦੇ ਵੀ ਨਾ ਲਾਇਓ, ਕਿਉਂਕਿ ਇਹ ਮਾਰਕੀਟ ਬਹੁਤ ਜ਼ਿਆਦਾ ਵੋਲਾਟਾਈਲ ਆ। ਤੇ ਜੇ ਤੁਹਾਨੂੰ ਕ੍ਰਿਪਟੋ ਤੇ ਹੋਰ ਡੀਪ ਨੌਲੇਜ ਚਾਹੀਦੀ ਆ ਤਾਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਇਹਦੇ ਤੇ ਹੋਰ ਵੀ ਪਾਰਟ ਦੋ, ਤਿੰਨ, ਚਾਰ, ਪੰਜ, ਛੇ ਇੱਕ ਲੰਬੀ ਸੀਰੀਜ਼ ਚਲਾਵਾਂਗੇ, ਜਿਹਦੇ ਕਰਕੇ ਆਪਣੀ ਪੰਜਾਬੀ ਯੂਥ ਨੂੰ ਕ੍ਰਿਪਟੋ ਬਾਰੇ ਨੌਲੇਜ ਹੋਊਗੀ ਤੇ ਉਹ ਵੀ ਤੁਹਾਨੂੰ ਦੱਸਾਂਗੇ ਕਿ ਤੁਸੀਂ ਕ੍ਰਿਪਟੋ 'ਚ ਟ੍ਰੇਡਿੰਗ ਕਿਵੇਂ ਕਰ ਸਕਦੇ ਹੋ, ਕਿਹੜੇ-ਕਿਹੜੇ ਪਲੇਟਫਾਰਮ ਤੁਸੀਂ ਯੂਜ਼ ਕਰਕੇ ਕ੍ਰਿਪਟੋ ਤੇ ਟ੍ਰੇਡਿੰਗ ਕਰ ਸਕਦੇ ਹੋ। ਤਾਂ ਇੱਥੇ ਤੱਕ ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।